ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel, Amarjit ਦੇ ਨਾਲ ਤੁਹਾਡੇ ਰੂਬਰੂ ਕਰਾਂਗੇ ਲੋਕਾਂ ਨੇ ਜਿਸ ਨੂੰ ਨਾਮ ਦਿੱਤਾ Gangster. Khalsa College Senior Secondary School ਦਾ ਵਿਦਿਆਰਥੀ, ਉੱਨੀ ਸੌ ਚੁਰਾਸੀ ਵਿੱਚ ਸ਼ੁਰੂ ਕੀਤੀ ਗੇਮ ਬਾਕਸਿੰਗ, ਦੁਨੀਆ ਦੇ ਵਿੱਚ ਆਪਣੀ ਪਹਿਚਾਣ ਅਤੇ ਨਾਮ ਬਣਾਇਆ, ਕਈ ਮੈਡਲ ਜਿੱਤੇ, ਪੰਜਾਬ ਪੁਲਿਸ ਵਿੱਚ ਨੌਕਰੀ ਕੀਤੀ, ਫਿਰ ਸਿਲਸਿਲਾ ਸ਼ੁਰੂ ਹੋਇਆ, ਫਿਲਮਾਂ ਵਿੱਚ ਨਾਮ ਮਸ਼ਹੂਰ ਹੋਇਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਵਿੱਚ ਨਾਮ ਦਾ ਡਰ, ਚਾਰ ਪਾਸੇ ਇੱਕ ਹੀ ਨਾਮ ਗੈਂਗਸਟਰ ਜਗਤਾਰ ਬਾਕਸਰ। ਹੁਣ ਉਹ ਛੋਟੇ ਛੋਟੇ ਬੱਚਿਆਂ ਨੂੰ ਫ੍ਰੀ ਵਿੱਚ ਬਾਕਸਿੰਗ ਦੀ ਸਿਖਲਾਈ ਦਿੰਦਾ ਹੈ ਅਤੇ ਗੱਲ ਕਰਦੇ ਹਾਂ ਗੈਂਗਸਟਰ ਜਗਤਾਰ ਬਾਕਸਰ ਦੇ ਨਾਲ।
ਸਾਡੇ ਨਾਲ ਜਗਤਾਰ ਜੀ ਬ- ਅਹ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਕੀ ਕਹਿਣਾ ਚਾਹੁੰਦੇ ਆ ਜੋ ਕਿ ਬੱਚਿਆਂ ਨੂੰ ਪ੍ਰੈਕਟਿਸ ਕਰਾਈ ਜਾਂਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਸ ਕਿਰਪਾ ਬਾਈ ਜੀ।
ਅਹ ਸਰ ਦੇਖ- ਅਹ ਜੇ ਦੇਖਿਆ ਜਾਵੇ ਕਿ ਪਹਿਲੇ ਵੀ ਤੁਸੀਂ ਗੇਮ ਦੇ ਵਿੱਚ ਕਾਫੀ ਨਾਮ ਕਮਾਇਆ ਵਾ ਤੇ ਹੁਣ ਜਾ ਕੇ ਤੁਸੀਂ ਬੱਚਿਆਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਗੇਮ ਕਰਾ ਰਹੇ ਹੋ ਇੱਕ ਸਰਕਾਰੀ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਕੀ ਹੈ ਜੀ, ਆਪਣਾ ਭਵਿੱਖ ਹੈ ਸਾਡਾ, ਬਾਕਸਿੰਗ ਸਾਡੀ ਗੇਮ ਹੈ, ਸਾਡੀ ਮਾਂ ਗੇਮ ਹੈ, ਉਹਦੀ ਅਸੀਂ ਆਪਾਂ ਉਹਦੇ ਕਰਕੇ ਸਾਨੂੰ ਅੱਜ ਜੇ ਜਾਣਦੇ ਆ ਲੋਕ ਤੇ ਉਹਦੇ ਕਰਕੇ ਹੀ ਜਾਣਦੇ ਆ। ਅਤੇ ਆਪਾਂ ਉਹਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ, ਨਿੱਕੇ ਨਿੱਕੇ ਬੱਚਿਆਂ ਨੂੰ ਉਹਨਾਂ ਨੂੰ ਸਮਝਾਉਂਦੇ ਹਾਂ ਵੀ ਗੇਮ ਕਰੋ, ਆਪ ਆਪਣਾ ਆਪਣੇ ਮਾਂ ਪਿਓ ਦਾ, ਆਪਣੇ ਸਕੂਲ ਦਾ, ਆਪਣੇ ਜ਼ਿਲ੍ਹੇ ਦਾ ਨਾਂ ਕਰੋਗੇ, ਮਤਲਬ ਆਪਣੇ ਆਪਣੀ ਡਿਫੈਂਸ ਵੀ ਕਰੋਗੇ ਅਤੇ ਕਿਸੇ ਨੂੰ ਵੀ ਬਚਾ ਸਕੋਗੇ।
ਜੀ, ਪਰ ਜੇ ਸਰ ਦੇਖਿਆ ਜਾਵੇ ਕਿ ਪੰਜਾਬ ਦੇ ਹਾਲਾਤ ਜਿਹੜੇ ਕਿ ਬਹੁਤ ਹੀ ਬੱਤਰ ਹੋ ਰਹੇ ਆ, ਜਿਹੜੇ ਪੰਜਾਬੀ ਆ ਉਹ ਨਸ਼ਿਆਂ ਦੇ ਵਿੱਚ ਵੜਦੇ ਜਾ ਰਹੇ ਆ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਗੇਮ ਕਰੋ। ਉਹ ਐਵੇਂ ਬਦਨਾਮੀ ਨਜਾਇਜ਼ ਹੀ ਕੀਤੀ। ਕਿੰਨੇ ਕੁ ਬਦ ਸਾਡੇ ਨਸ਼ੇ ਬੱਚੇ ਚੰਗੇ ਭਲੇ ਨੇ, ਨਿੱਕੇ ਵੀ ਨੇ, ਵੱਡੇ ਵੀ ਨੇ। ਨਸ਼ੇ ਜਿਹੜੇ ਕਰਦੇ ਨੇ ਉਹ ਦੂਰੋਂ ਹੀ ਡਏ ਨੇ, ਕਈ ਜਿਨ੍ਹਾਂ ਨੂੰ ਸੱਟ ਵੱਜਦੀ ਆ ਪਿੱਛੇ ਵੀ ਆਉਣ ਡੇ ਨੇ ਹੁਣ। ਬਾਕੀ ਤੇ ਜ਼ਿਆਦਾ ਬਦਨਾਮ ਹੀ ਕੀਤਾ ਵੀ ਪੰਜਾਬ ਹੀ ਨਸ਼ਿਆਂ 'ਚ ਗਰਕ ਆ। ਅਸੀਂ ਕਿੰਨੇ ਹੀ ਕਰਦੇ ਨਸ਼ੇ ਤੁਹਾਡੇ ਸਾਹਮਣੇ।
ਜੀ
ਸਾਡੇ ਤੇ ਬੜੇ ਇਲਜ਼ਾਮ ਲੱਗੇ ਵੀ ਅਸੀਂ ਬੜੇ ਨਸ਼ੇ ਕਰਦੇ ਹਾਂ।
ਹਾਂ, ਜਿਸ ਤਰ੍ਹਾਂ ਕਿ ਜਿੱਥੇ ਤੁਸੀਂ ਹੁਣੇ ਇਲਜ਼ਾਮ ਦੀ ਗੱਲ ਕੀਤੀ ਆ, ਤੁਹਾਨੂੰ ਵੀ ਅ, ਕਈ ਵਾਰ ਲੋਕਾਂ ਨੇ ਗੈਂਗਸਟਰ ਦਾ ਵੀ ਇੱਕ ਨਾਮ ਦਿੱਤਾ ਵਾ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਇਹ ਹਾਂਜੀ, ਉਹ ਤੇ ਐਵੇਂ ਹੁਣ ਕੀ ਕਹਿ ਸਕਦੇ ਹਾਂ, ਦੁਨੀਆ ਨੂੰ ਦਾਤੀ ਨੂੰ ਇੱਕ ਬੰਨੇ ਡੰਡੇ, ਦੁਨੀਆ ਨੂੰ ਦੋਵੇਂ ਬੰਨੇ ਆ। ਕਿੱਧਰ ਮਰਜ਼ੀ ਉੱਧਰੋਂ ਹੀ ਵੱਢੀ ਜਾਂਦੇ, ਉੱਧਰੋਂ ਹੀ ਵੱਢੀ ਜਾਂਦੇ ਨੇ। ਜਿਹੜਾ ਮਰਜ਼ੀ ਜਿਹਨੂੰ ਜੋ ਮਰਜ਼ੀ ਕਹੀ ਜਾਣ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਕੁੱਤੇ ਭੌਂਕਦੇ ਭੌਂਕੀ ਜਾਣ, ਅਸੀਂ ਨਜ਼ਾਰੇ ਲੈਣ ਦੇ ਆ, ਸੁੱਖ ਲੈਣ ਦੇ, ਮਹਾਰਾਜ ਦਾ ਦਿੱਤਾ ਨਜ਼ਾਰੇ ਲੈਣ ਦੇ, ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਜੀ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ?
ਇਹੋ ਹੀ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਗੇਮਾਂ ਖੇਡਣ, ਨਸ਼ੇ ਪੱਤੇ ਤਿਆਗਣ, ਆਪਣੇ ਛੋਟੇ ਭਰਾਵਾਂ ਨੂੰ ਨਾਲ ਲੈਣ, ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਜਿਹੜੀ ਜਿਹੜੀ ਗੇਮ ਉਹ ਕਰਦੇ ਨੇ ਉਹ ਗੇਮਾਂ ਦੇ ਵਿੱਚ ਹੋਣਾ, ਕੋਈ ਐਥਲੈਟਿਕ, ਕੋਈ ਬਾਕਸਿੰਗ, ਕੋਈ ਜੂਡੋ, ਕੋਈ ਵਾਲੀਬਾਲ, ਸਾਰੇ ਇੱਕ ਦੂਜੇ ਨੂੰ ਕੋਚਿੰਗ ਦੇਣ ਆਪਣੇ ਭੈਣ ਭਰਾਵਾਂ ਨੂੰ, ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਨਸ਼ਾ ਲਾਉਣ, ਇਹ ਨਸ਼ਾ ਲਾਉਣ ਗੇਮ ਦਾ, ਨਾ ਕਿ ਹੋਰ ਨਸ਼ੇ ਕਰਨ ਜਾਂ ਦੱਸਣ। ਇਹ ਨਸ਼ਾ ਹੀ ਸਭ ਤੋਂ ਵਧੀਆ ਗੇਮ ਗਰਾਊਂਡ ਦਾ, ਵੀ ਅਸੀਂ ਗਰਾਊਂਡ 'ਚ ਜਾਣਾ ਹੀ ਜਾਣਾ, ਅਸੀਂ ਮਿਹਨਤ ਕਰਨੀ ਹੀ ਕਰਨੀ ਹੈ, ਅਸੀਂ ਆਪਣਾ ਨਾਮ ਬਣਾਉਣਾ ਵਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਵਾ, ਸਕੂਲ ਦਾ ਕਰਨਾ, ਆਪਣੇ ਜ਼ਿਲ੍ਹੇ ਦਾ ਕਰਨਾ ਵਾ। ਅਤੇ ਜੇ ਅਗਾਂਹ ਜਾਣਗੇ ਨੈਸ਼ਨਲ ਲੈਵਲ 'ਤੇ ਅਤੇ ਆਪਣੇ ਪੰ- ਦੇਸ਼ ਦਾ, ਪੰਜਾਬ ਦਾ ਨਾਂ, ਇੰਟਰਨੈਸ਼ਨਲ ਜਾਣਗੇ ਤਾਂ ਇੰਡੀਆ ਦਾ ਨਾਂ ਕਰਨਗੇ। ਉਹ ਜ਼ਿਆਦਾ ਤਰੱਕੀ ਉਹਨਾਂ ਦੀ ਹੋਣੀ, ਨਾਲੇ ਮਾਂ ਪਿਓ ਦੀ ਵੀ ਤਰੱਕੀ ਹੋਊਗੀ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।